ਧੂਰੀ ਦੇ ਵਿੱਚ ਕਿਸਾਨਾਂ ਦਾ ਧਰਨਾ ਤੀਸਰੇ ਦਿਨ ਵੀ ਜਾਰੀ ਹੈ ਤੇ ਗੰਨਾ ਮਿਲ ਮਾਲਕਾਂ ਖਿਲਾਫ ਕਿਸਾਨ ਧਰਨਾ ਵੀ ਦੇ ਰਹੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਅੱਤ ਦੀ ਠੰਡ ਦੇ ਵਿਚਾਲੇ ਕਿਸਾਨਾਂ ਨੇ ਇੱਥੇ ਰਾਤ ਸੜਕਾਂ ਤੇ ਗੁਜ਼ਾਰੀ। ਮੰਗਾਂ ਮੰਨੇ ਜਾਣ ਤੱਕ ਪ੍ਰਦਰਸ਼ਨ ਜਾਰੀ ਰੱਖਣ ਦੀ ਚੇਤਾਵਨੀ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਦੇ ਦਿੱਤੀ ਹੈ। ਕਹਿਰ ਦੀ ਠੰਡ ਵਿਚਾਲੇ ਇਹ ਰਾਤ ਇੱਥੇ ਹੀ ਸੜਕਾਂ ਤੇ ਕੱਟਣ ਨੂੰ ਮਜਬੂਰ ਹੋਏ। ਧੂਰੀ 'ਚ ਕਿਸਾਨਾਂ ਦਾ ਧਰਨਾ ਤੀਸਰੇ ਦਿਨ ਵੀ ਜਾਰੀ ਹੈ। ਗੰਨਾ ਮਿਲ ਮਾਲਕਾਂ ਖਿਲਾਫ ਕਿਸਾਨ ਧਰਨਾ ਦੇ ਰਹੇ ਨੇ। ਕਹਿਰ ਦੀ ਠੰਡ 'ਚ ਕਿਸਾਨਾਂ ਨੇ ਸੜਕ ਉੱਤੇ ਰਾਤ ਗੁਜ਼ਾਰੀ। ਵਿੱਕੀ ਭੁੱਲਰ ਬਣੇ ਹੋਏ ਨੇ ਸਾਡੇ ਨਾਲ ਇਸ ਖਬਰ ਤੋਂ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਵਿੱਕੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਇਹ ਕਿਸਾਨ ਕੀ ਕਹਿ ਰਹੇ ਨੇ। ਤੀਸਰਾ ਦਿਨ ਹੈ, ਅੱਤ ਦੀ ਠੰਡ ਹੈ, ਰਾਤ ਇੱਥੇ ਕੱਟਣ ਨੂੰ ਮਜਬੂਰ ਨੇ, ਕੀ ਅੱਗੇ ਦੀ ਰਣਨੀਤੀ ਹੈ?
ਜ਼ੀਰੋ ਇਹਦੇ ਵਿੱਚ।
ਪੰਜਾਬ ਦੇ ਕਿਸਾਨਾਂ ਦੀ ਤਰਾਸਦੀ ਹੈ ਕਾਫੀ ਕਿ ਭਾਵੇਂ ਕਿ ਕਣਕ ਹੋਵੇ, ਭਾਵੇਂ ਝੋਨਾ ਹੋਵੇ, ਭਾਵੇਂ ਗੰਨਾ ਹੋਵੇ, ਤਾਂ ਅਕਸਰ ਹੀ ਉਹਨਾਂ ਨੂੰ ਆਪਣੀ ਜਿਹੜੀਆਂ ਮੰਗਾਂ ਨੇ ਜਾਂ ਮਨਾਉਣ ਦੇ ਲਈ ਜਿਹੜਾ ਧਰਨੇ ਪ੍ਰਦਰਸ਼ਨ ਦਾ ਰਾਹ ਜਿਹੜਾ ਉਹ ਜਿਹੜਾ ਮੱਲਣਾ ਪੈਂਦਾ ਹੈਗਾ।
ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਬੜਾ ਸਿਹਤਮੰਦ ਸਮਝਦਾ,
ਧੂਰੀ ਦੇ ਵਿੱਚ ਗੰਨਾ ਕਿਸਾਨ ਨੇ ਜਿਹੜੇ ਪਰੇਸ਼ਾਨ ਨੇ। ਗੰਨੇ ਕਿਸਾਨ ਕਹਿ ਸਕਦੇ ਹਾਂ ਕਿ 15 ਦਿਨਾਂ ਤੋਂ ਸੜਕਾਂ ਦੇ ਉੱਪਰ ਆਪਣੇ ਖੇਤਾਂ ਦੇ ਵਿੱਚੋਂ ਗੰਨੇ ਟਰਾਲੀਆਂ ਭਰ ਕੇ ਪ੍ਰਦਰਸ਼ਨ ਕਰਦੇ ਆਏ ਨੇ, ਕਦੇ ਰੋਡ ਦੇ ਦੂਜੇ ਪਾਸੇ, ਕਦੇ ਮਿੱਲ ਬਾਹਰ, ਕਦੇ ਰੋਡ ਤੇ।
ਜਿਹੜਾ ਭਗਵੰਤ ਮਾਨ ਐਮਪੀ ਬਣਨ ਤੋਂ ਪਹਿਲਾਂ
ਇਦਾਂ ਦਾ ਜਿਹੜੀ ਨੁੱਕਰ ਮਿੱਚੀ ਹੈ ਜਿਹੜੀ ਉਹ ਚੱਲ ਰਹੀ ਆ।
ਆਪਣੀ ਕਮੇਟੀ ਰਾਹੀਂ
ਪਰ ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ ਕਿ ਹੁਣ ਵੀ ਵੱਡੀ ਗਿਣਤੀ 'ਚ ਕਿਸਾਨ ਨੇ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ, 12 ਵਜੇ ਤੋਂ ਬਾਅਦ ਕਿਸਾਨ ਇਕੱਠੇ ਹੁੰਦੇ ਨੇ।
ਇਹ ਦਰਸਾਉਂਦਾ ਹੁੰਦਾ
ਗੰਨੇ ਦੀਆਂ ਭਰੀਆਂ ਟਰਾਲੀਆਂ ਤੁਹਾਨੂੰ ਪਿੱਛੇ ਨਜ਼ਰ ਆ ਰਹੀਆਂ ਨੇ। ਜਿਹੜਾ ਲੁਧਿਆਣਾ ਹਿਸਾਰ ਹਾਈਵੇ ਆ ਕਾਫੀ, ਉਹਦੇ ਇੱਕ ਸਾਈਡ ਹਜੇ ਕਿਸਾਨਾਂ ਵੱਲੋਂ ਖੋਲੀ ਗਈ ਆ ਕਿ ਚਲੋ ਆਮ ਲੋਕਾਂ ਨੂੰ ਦਿੱਕਤ ਨਾ ਆਵੇ।
ਸਰਕਾਰਾਂ ਦੇ ਮਹਿਕਮੇ, ਵੱਡੇ ਕਾਰਪੋਰੇਟ ਘਰਾਣੇ
ਕਿਸਾਨ ਕਹਿੰਦੇ ਕਿ ਅਸੀਂ ਤਾਂ ਪਰੇਸ਼ਾਨ ਹੈਗੇ ਆ, ਚਲੋ ਥੋੜੇ ਲੋਕ ਤਾਂ ਪਰੇਸ਼ਾਨ ਨਾ ਹੋਣ, ਪਰ ਜਦੋਂ ਪ੍ਰਸ਼ਾਸਨ ਸਰਕਾਰ ਨਹੀਂ ਸੁਣਦੀ ਤਾਂ ਫਿਰ ਉਹ ਮਜਬੂਰ ਹੋ ਕੇ ਰੋਡ ਬੰਦ ਕਰ ਦਿੰਦੇ।
ਕਿਸਾਨ ਨੂੰ ਕਿਵੇਂ ਜਲੀਲ ਕਰਦੇ ਨੇ।
ਕੱਲ ਕਈ ਘੰਟੇ ਰੋਡ ਬੰਦ ਰਿਹਾ, ਤਾਂ ਹੁਣ ਕਿਸਾਨ ਜਥੇਬੰਦੀਆਂ ਇੱਥੇ ਜਿਹੜੀਆਂ ਪਹੁੰਚਣ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋਗੇ ਹੁਣ ਧਰਨਾ ਤੀਜੇ ਦਿਨ ਸ਼ਾਮਲ ਆ, ਹੁਣ ਕਿੱਥੇ ਖੜੀ ਹੈ ਗੱਲ?
ਸ਼ਾਸਤਰ ਦਿਮਾਗ ਦਾ ਵਿਅਕਤੀ ਹੈ, ਪੂਰਾ ਚਾਦਰ ਤੇ ਦੇਖਦੇ ਵੀ ਆਪਾਂ ਕਹਿੰਦੇ ਹੁੰਦੇ ਨੇ, ਜਿਹਦੀ ਜ਼ਬਾਨ ਚੱਲਦੀ ਹੈ ਉਹ ਸਾਹ ਚੱਲਦਾ।
ਤਾਂ ਕੁਝ ਇੱਥੇ
ਪਰ ਚੱਲਦੀਆਂ ਨੇ।
ਟੈਕਨੀਕਲ ਪ੍ਰੋਬਲਮ ਜ਼ਰੂਰ ਦਰਜ ਕੀਤੀ ਗਈ ਹੈ, ਤਾਂ ਵਿੱਕੀ ਤੁਹਾਡੀ ਆਵਾਜ਼ ਪ੍ਰੋਪਰ ਨਹੀਂ ਪਹੁੰਚ ਪਾ ਰਹੀ, ਇੱਕ ਵਾਰ ਜ਼ਰੂਰ ਇਸ ਨੂੰ ਪ੍ਰੋਬਲਮ ਨੂੰ ਸੌਰਟ ਆਊਟ ਕਰਨਾ ਜ਼ਰੂਰ, ਪਰ ਉਸ ਤੋਂ ਪਹਿਲਾਂ ਤਸਵੀਰਾਂ ਨਾਲ ਨਾਲ ਦਿਖਾ ਦਈਏ ਜ਼ਰੂਰ, ਗੰਨੇ ਦੀ ਫਸਲ ਨਾ ਖਰੀਦਣ ਨੂੰ ਲੈ ਕੇ ਧਰਨੇ ਤੇ ਕਿਸਾਨ ਡਟੇ ਹੋਏ ਨੇ।
ਮੇਰੇ ਹਾਲ।
ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਸਾਂ। ਗੰਨਾ ਮਿਲ ਮਾਲਕਾਂ ਖਿਲਾਫ ਕਿਸਾਨਾਂ ਨੇ ਧਰਨਾ ਦਿੱਤਾ ਹੋਇਆ ਹੈ ਤੇ ਤੀਸਰੇ ਦਿਨ ਵੀ ਅੱਤ ਦੀ ਠੰਡ ਵਿਚਾਲੇ ਰਾਤਾਂ ਕੱਟਣ ਨੂੰ ਮਜਬੂਰ ਇਹ ਕਿਸਾਨ ਨਜ਼ਰ ਆਏ ਨੇ। ਹਾਲਾਂਕਿ ਅੱਗੇ ਦੀ ਰਣਨੀਤੀ ਇਹੀ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਪ੍ਰਸ਼ਾਸਨ ਨਹੀਂ ਮੰਨਦਾ, ਜਦ ਤੱਕ ਪ੍ਰਸ਼ਾਸਨ ਉਹਨਾਂ ਦੀ ਸਾਰ ਨਹੀਂ ਲੈਂਦਾ, ਧਰਨਾ ਪ੍ਰਦਰਸ਼ਨ ਐਵੇਂ ਹੀ ਜਾਰੀ ਰਹੇਗਾ। ਗੰਨੇ ਦੀ ਫਸਲ ਨਾ ਖਰੀਦਣ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਹੋਏ ਨੇ, ਤਾਂ ਗੰਨਾ ਮਿਲ ਮਾਲਕਾਂ ਖਿਲਾਫ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਹੱਲਾ ਬੋਲ ਕਰ ਦਿੱਤਾ ਹੈ।
ਸੰਗਰੂਰ ਦੇ ਧੂਰੀ 'ਚ ਗੰਨਾ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਮੇਰੇ ਪਿੱਛੇ ਤੁਸੀਂ ਗੰਨੇ ਦੀਆਂ ਟਰਾਲੀਆਂ ਦੇਖ ਰਹੇ ਹੋਗੇ, ਜਿਹੜੀਆਂ ਕਿ ਪਿਛਲੇ 15 ਦਿਨਾਂ ਤੋਂ ਇਸੇ ਤਰ੍ਹਾਂ ਸੜਕਾਂ ਦੇ ਉੱਪਰ ਘੁੰਮ ਰਹੀਆਂ ਨੇ, ਕਿਉਂਕਿ ਕਿਸਾਨਾਂ ਦਾ ਗੰਨਾ ਜਿਹੜਾ ਉਹ ਖਰੀਦਿਆ ਨਹੀਂ ਜਾ ਰਿਹਾ, ਕਿਸਾਨ ਮੁਸੀਬਤ ਦੇ ਵਿੱਚ ਹੈ। ਫਿਲਹਾਲ ਹੁਣ ਉਹਨਾਂ ਨੇ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਇਹ ਪੱਕਾ ਮੋਰਚਾ ਲਾਇਆ ਹੋਇਆ ਹੈਗਾ, ਪਰ ਲੇਕਿਨ ਮਿਲ ਮੈਨੇਜਮੈਂਟ ਦੇ ਨਾਲ ਕਿਸੇ ਵੀ ਗੱਲਬਾਤ ਦੇ ਉੱਪਰ ਜਿਹੜੀ ਗੱਲਬਾਤ ਸਿਰੇ ਨਹੀਂ ਚੜੀ ਹੈ। ਕਿਸਾਨ ਝੰਡੇ ਲੈ ਕੇ ਆਪਣੇ ਇਸ ਮੌਕੇ ਦੇ ਉੱਪਰ ਪਹੁੰਚ ਚੁੱਕੇ ਨੇ। ਕਈ ਜਥੇਬੰਦੀਆਂ ਦਾ ਸਾਥ ਕਿਸਾਨਾਂ ਨੂੰ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ, ਪਰ ਪੂਰੀ ਰਾਤ ਕੱਲ ਇਸੇ ਲੁਧਿਆਣਾ ਹਿਸਾਰ ਹਾਈਵੇ ਦੇ ਉੱਪਰ ਕਿਸਾਨਾਂ ਦੀ ਬੀਤੀ ਹੈਗੀ। ਕਿਸਾਨ ਕਹਿ ਰਹੇ ਨੇ ਕਿ ਧੂਰੀ ਦਾ ਜਿਹੜਾ ਨਿੱਜੀ ਗੰਨਾ ਮਿੱਲ ਆ ਉਹ ਸ਼ੁਰੂ ਕੀਤਾ ਜਾਵੇ, ਕਿਸਾਨਾਂ ਦਾ ਗੰਨਾ ਧੂਰੀ ਦੇ ਮਿੱਲ ਦੇ ਵਿੱਚ ਹੀ ਵਿਕੇ। ਤੇ ਨਾਲ ਦੀ ਨਾਲ ਇੱਕ ਉਹਨਾਂ ਨੂੰ ਇਹ ਵੀ ਡਰ ਹੈ ਕਿ ਅਗਲੀ ਵਾਰ ਤੱਕ ਇਹ ਮਿੱਲ ਬੰਦ ਹੋ ਜਾਵੇਗਾ, ਮਿੱਲ ਚਾਲੂ ਕੀਤਾ ਜਾਵੇ। ਪਰ ਲੇਕਿਨ ਹਾਲੇ ਤੱਕ ਪ੍ਰਸ਼ਾਸਨ, ਮਿੱਲ ਮੈਨੇਜਮੈਂਟ, ਸਰਕਾਰ ਵੱਲੋਂ ਕੋਈ ਭਰੋਸਾ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ। ਧਰਨਾ ਤੀਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈਗਾ ਤੇ ਨਾਲ ਦੀ ਨਾਲ ਕਹਿ ਸਕਦੇ ਹਾਂ ਇੱਕ ਵੱਡੇ ਸੰਘਰਸ਼ ਦੀ ਤਿਆਰੀ ਦੇ ਵਿੱਚ ਕਿਸਾਨ। Vicky Bhullar, Daily Post Punjab Haryana Himachal, Sangrur.